ਕਿ ਕਰਾਈ ਕੁੜੀਏ ਦਰਸੀ ਕਰਾਈ ਤੇ ਉਕਲੀ ਕਰਾ ਚ ਦੀਆਂ ਵਰਤੀ ਗੱਡੀਆਂ ਲੋਹਣ ਕਰ ਕਰਕੇ ਇਹ ਸੁਣੋ ਤੁਮ ਕੀ ਆ ਕੁੜੀ ਵੇ ਰੋਸਾ ਕੰਜਰੀਂ ਦਿੰਦਾ ਹਉ ਤਾਈ ਮੇਰਾ ਮੁੰਡਾ ਪਰਦੇਸ ਚ ਆ ਤੂੰ ਦੇਂਤੇ ਅਨੀ ਮਾਰੇ ਮੂਹ ਦੇ ਪਾਏ ਮਾਰੇ ਨੂੰ ਕੱਢੋ ਕਰੋ ਬਦਮਾਸ਼ ਰੋਜ ਚੀਚਾ ਨਹੀਂ ਲਿਉਂਦੀ ਤੇ ਤੂੰ ਕੱਢੋ ਕਰੋ ਵਾਜੇ ਬਦਮਾਸ਼ੀ ਜਨ

ਉਂਤਰਾ ਨਰਾਇ ਹੈ ਮੁੰਡਾ ਦੇ ਮਾਤੇ ਉਹਦਾ ਬਹੁਤ ਤੰਗ ਕਰਦੇ ਹਨ ਮੇਰੀ ਟੀਮ ਬੇਟੀ ਦਾ ਨਾਮ ਕੀ ਹੈ ਪਵਨਪ੍ਰੀਤ ਕੋਰ ਮਰੀ ਤਾਂ ਹੀ ਬਾਗੀ ਬੰਦਾ ਦੋ ਸਾਲ ਦੇ ਦੋ ਮਿੰਨੇ ਹੋਏ ਦੋ ਮਿੰਨੇ ਪਦਾਸਾ ਤੋਂ ਬੋਤਲਾ ਡਿਸਟ੍ਰਿਕਟ ਕੀ ਮੁੰਡਾ ਕਰਦਾ ਮੁੰਡਾ ਉਪਰਤ ਕਾਲੇ ਬੇਟੀ ਨੂੰ ਤਾਂ ਸੈਟ ਕਰਦਾ ਬੇਟੀ ਦੱਸ ਦੀ ਜੀ ਮੰਮੀ ਮੈਨੂੰ ਬਹੁਤ ਰਿਆਸਮੈਂਟ ਕਰ ਦੇ ਕਦੇ ਮੇਰੇ ਕੋਲ ਚੀਜ਼ਾਂ ਮੰਗਦੇ ਮੈਂ ਦਿੰਦੀ ਵੀ ਆ ਭਰਾਓ ਕੌਣ ਪੰਦਾ ਵਾ ਜੇਠਾ ਦੇ ਵਿਆਹਾਂ ਚ ਛਾਪਾ ਮੈਂ ਜੇਠ ਦੇ ਵਿਆਹ ਵੀ ਦੋ ਦੋ ਛਾਪਾ ਪਾ ਕੇ ਜਠਾੜੀ ਨੂੰ ਵੀ ਜੇਠ ਨੂੰ ਵੀ ਨੱਟ ਤੇ ਆ ਵੇਖ ਲੋ ਕੱਢ ਕੇ ਨਹੀਂ ਜੇ ਝੂਠ ਬਾਹਰ ਦੇ ਚਤੇ ਆਹ 15 ਦਿਨ ਮੈਨੂੰ ਵਿਆਹ ਆਵੇ ਜੇ ਦੇ ਜੇਠ ਦਾ ਬੇਟੀ ਦੇ ਨੇ 2 ਸਾਲ ਹੋ ਗਏ ਆ ਕਿੰਨੀ ਉਮਰ ਹੀ ਬੱਚਾ ਹੈ ਕੋਈ ਨਹੀਂ ਅਜੇ ਨਹੀਂ ਕੋਈ ਬੱਚਾ ਜੀ ਹੈ ਬੱਚੀ ਦੀ ਉਮਰ ਉਹਦਾ 1998 ਦਾ ਜਨਮ ਹੋਇਆ ਬੱਚੀ ਦਾ ਕਿੰਨਾ ਪੜੀ ਉਹਨੇ ਜੀਆ ਨਾਮ ਕੀਤੀ ਨਰਸਿੰਗ ਕੀਤੀ ਉਹ ਜਿਵੇਂ ਲਿਖ ਕੇ ਰੱਖ ਕੇ ਗਈ ਆ ਹਾਂਜੀ ਉਹ ਆਪਣੇ ਘਰ ਵਾਲੇ ਦਾ ਨਾਮ ਲੈ ਕੇ ਦੇ ਕੇ ਗਈ ਆ ਸਬੂਤ ਵੀ ਹੈ ਸੱਸ ਸੋਹਰਾ ਤੇ ਜੇਠ ਬੜਾ ਦਾ ਸ਼ੁਰੂ ਤਾਂ ਅਗਰੇ ਖਦੇ ਸ਼ੁਰੂ ਤਾਂ ਪਹਿਲੇ ਦਿਨ ਤੋਂ ਹੀ ਮੰਗਾਰਾ ਜੇ ਪਹਿਲੇ ਦਿਨ ਤੋਂ ਪਾਲਸ ਤੋਂ ਪ੍ਰਾਰੰਭ ਮੰਗਾ ਤਰਪੀ ਆਈ ਤੇ ਆਖਿਆ ਉਹ ਜਾੜਾ ਸਾਡੀ ਕੱਲੀ ਧੀ ਆਂਦੇ ਹਾਲਸ ਕਰਿਓ ਵੱਡਾ ਇਹ ਲਾਲਪੁਰ ਪਾਲਸ ਕੀਤਾ ਫਿਰ ਉਹ ਜਨਾਬ ਦੀ ਬਦਮਾ ਜਾਂਦੀ ਹੈ ਢਾਕਰੋ ਸਿਰ ਮੇਰੇ ਮੁੰਡਿਆ ਵੇਖਣਾ ਨਹੀਂ ਜਿੱਥੇ ਤੇਰੀ ਕੁੜੀ ਦਾ ਵਿਆਹ ਕਰਨਾ ਵਾ ਸਾਡਾ ਕੁੜੀ ਆਈ ਮੇਰੇ ਕੋਲ ਹੋਰ ਮਿੰਦਾ ਆਈ ਆਈ ਨੂੰ ਸੁਣਣਾ ਹੈ ਉਹਨਾਂ ਨੂੰ ਫੋਨ ਦੇ ਘਰ ਵਾਏ ਦਾ 5-7 ਦਿਨ ਹੋ ਗਏ 10 ਦਿਨ ਆਨੇ ਬੜਾ ਤੰਕ ਦਿੱਤਾ ਰਾਤ 2 ਵਜੇ ਫੋਨ ਕਰ ਕਰਕੇ ਉਹਦੇ ਪਿਓ ਨੇ ਵੀ ਬੜੀ ਗਾਲ ਵਾਈ ਮੇਰੀ ਕੁੜੀ ਨੂੰ ਅਈ ਚਾਰ ਜੀ ਇਕੱਠੇ ਹੋ ਗਏ ਮੇਰੀਆਂ ਭੈਣਾਂ ਤੇ ਮੈਂ ਦੇ ਕਿ ਕੀ ਗੱਲ ਹੋਈ ਆ ਸਾਰਾ ਉਹ ਆਂਦਾ ਹੀ ਅਸੀਂ ਆਪਣਾ ਵਿਆਹ ਕੱਢਣਾ ਸੀ ਕੱਢ ਲਿਆ 2 ਸਾਲੇ ਨੂੰ ਵਰਤਣਾ ਹੀ ਵਰਤ ਲਿਆ ਵਾ ਕੀ ਮੰਗ ਰੱਖਣੇ ਗੱਲ ਮੰਗ ਇਹ ਮੇਰੀ ਪੀਦਾ ਨਿਸਾਬ ਭਰਾ ਹੋਣਾ ਚਾਹੀਦਾ ਇਹ ਦੁਨੀਆ ਦੇ ਮਾਲ ਕੋ ਇਹ ਬਣੀ ਹੋਣਾ ਚਾਹੀਦਾ ਤਿਆਂ ਰਫੜਾ ਲਗਾ ਕੇ ਜੜੀਆਂ ਵੱਡੀਆਂ ਨੌਕੜੀਆਂ ਵੇਚੋ ਤੇ ਨਵਾ ਕੇ ਕੋਰ ਸੇ ਜੜੇ ਵੱਡੇ ਕਰਾ ਕੇ ਨਰਾਇਆ ਕੇ ਵਿਆਹ ਕਰਾ ਕੇ ਦੀਆਂ ਨੂੰ ਲੈ ਕੇ ਲੁੱਟ ਕੇ ਛੋਟ ਜਾਂਦੇ ਜਨਾਰੇ ਤੁਹਾਡੇ ਕੋ ਦਾਜ ਦੌੜਵਾ ਕੇ ਦੇ ਨਾਏ ਗੱਡੀ ਦੀ ਮੰਗ ਰਾ ਕੇ ਦੇ ਗੁੱਡੀਆਂ ਇਸ ਤਰ੍ਹਾਂ ਦੇਖੋ ਇਹ ਦੇਖ ਕਿਦਾਂ ਇਹ ਗੁੱਡੀ ਰਾਤ ਨੂੰ ਸੁਦੀ ਪਤਾ ਨਹੀਂ ਕੀ ਇਹਦੇ ਮਾਂਚ ਦੇ ਸੋ ਦੇ ਮਨ ਚ ਆਇਆ ਮਨਵਾਦੀ ਮੈਂ ਸੋਣਾ ਵਾ ਆਪਣੇ ਅੰਦਰ ਸੁੱਤੀ ਆ ਇਸਨੇ ਰੇ ਕੁੰਡੀ ਕੋਲੀ ਵੇਖੀ ਮੁੱਕੀ ਉਹਨੇ ਭੇਨਾ ਵਾਲਾ ਲਿਆ ਹਾਂਜੀ ਕੀਤੀ ਹੈ ਕੰਪਲੇਂਟ ਕੀਤੀ ਆ ਉਹ ਜ਼ੋਰੇ ਪਰਮਾਰ ਵਾਲੇ ਤੰਕ ਪਰੇਸ਼ਾਨ ਕਰਦੇ ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਯੋ ਕਿੰਨਾ ਚੜਿਆ ਆ ਦੋ ਸਾਲ ਹੋਏ ਬੱਚਾ ਗਈ ਕੋਈ ਨਹੀਂ ਕੋਈ ਗੱਲ ਕਰਦੀ ਕਰਦੇ ਵੀ ਬੜਾ ਮਤਵਲ ਤਾਂ ਘਬੜਾ ਕਰਦੇ ਆ ਅਈ ਕਾਏ ਬੈ ਕੇ ਗੱਲ ਕਰਾਂਗੇ ਕਦੀ ਜਾਂਦੇ ਆ ਚਾਹੀਦਾ ਉਹ ਚਾਹੀਦਾ ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ ਨਾਲ ਆਸ ਮੈਂਟ ਕਰਤਾ ਕੁੜੀ ਇੱਥੇ ਵਿਆਹੀ ਬੇਗੋ ਵਾਲੇ ਪਿੰਡ ਪਦਾਸ ਕਦੋਂ ਦੀ ਘਟਨਾ ਹੈ ਜਿਹੜੀ ਇਹ ਸਵੇਰ ਦੀ ਕਰਨ ਦੀ ਆਈ ਤੁਹਾਡੇ ਮਾਤੇ ਇਹ ਹੋ ਗਿਆ ਥੋੜੇ ਦਿਨ ਤੁਹਾਨੂੰ ਕਿਦਾਂ ਪਾ ਲੱਗਾ ਫਿਰ ਸਵੇਰੇ ਭਲਾ ਜਦੋਂ ਵੇਖਿਆ ਗੋਲ ਕੇ ਕੰਪਲੀਟ ਵਗੈਰਾ ਕੀਤਾ ਸੀ ਤੇ ਚਾਤੇ ਨੂੰ ਪਤਾ ਕੀ ਤੇ ਕੀ ਕੀ ਚਾਉਂਦੇ ਹੋ ਚੌੜਾਈ ਭਰੀ ਗਲਤ ਹੋਇਆ ਇਨਸਾਫ ਚਾਹੀਦਾ ਜੀ ਨੂੰ ਇਨਸਾਫ ਕਹੀਦਾ ਜੀ ਉਹਨਾਂ ਗੱਡੀ ਉਹਦੀ ਮੰਗ ਕੀਤੀ ਹੈ ਉਹਨਾਂ ਨੇ 21 ਲੱਖ ਦੀ ਗੱਡੀ ਮੰਗਦੇ ਸਾਨੂੰ ਨੂੰ ਇਨਸਾਫ ਚਾਹੀਦਾ ਜੀ ਇਹੋ ਮੰਗ ਕਰਦੇ ਆ ਜੀ ਉਹ اندر ਹੋਣੇ ਚਾਹੀਦੇ ਸਾਰੇ ਮੁੰਡਾ ਵੀ ਬਾਹਰ ਪਾਵੇ ਜਿੱਦਾਂ ਮਰਜ਼ੀ ਕਰਕੇ ਮਗਾਉਣਾ ਚਾਹੀਦਾ ਹੈ ਬਾਹਰ ਉਰਤ ਗਾਲਿਆ ਉਹਦੀ ਸਾਰੀ ਕੈਨਸਲ ਹੋਣੀ ਚਾਹੀਦੀ ਹੈ ਉਹ ਰੈਸਟ ਹੋਣਾ ਚਾਹੀਦਾ